ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਵਾਲੀ ਆਪਣੀ ਵੀਡੀਓ ਕੁਝ ਖਾਸ ਹੈ। ਆਪਾਂ ਇੱਕ ਲੈਤੀ ਹੈ ਚੀਜ਼, ਤੁਹਾਨੂੰ ਆਪਾਂ ਦਿਖਾਉਣੇ ਆ, ਉਹਦੀ ਸਾਰੀ ਗੱਲਬਾਤ ਕਰਾਂਗੇ ਆਪਾਂ ਰੇਟ ਬਾਰੇ, ਪ੍ਰਾਈਜ਼ ਵੀ ਕੀ ਪ੍ਰਾਈਜ਼ ਆਪਾਂ ਨੂੰ ਬਾਜ਼ਾਰੋਂ ਪੈਂਦਾ, ਕੀ ਆਪਾਂ ਨੂੰ ਆਨਲਾਈਨ ਪੈਂਦਾ। ਤੇ ਤੁਹਾਨੂੰ ਆਪਾਂ ਦਿਖਾਉਣੇ ਵੀ ਕੀ ਲੈਤਾ ਹੈਗਾ। ਤੁਹਾਨੂੰ ਦਿਖਾਉਣੇ ਆਪਾਂ ਲੈਤੀ ਜੀ ਇੱਕ ਬੈੱਡ ਸ਼ੀਟ, ਤੁਹਾਨੂੰ ਦਿਖਾਉਣੇ ਆਪਾਂ ਉਹਨਾਂ ਦੀ ਪੈਕਿੰਗ ਵੀ ਬਹੁਤ ਸੋਹਣੀ ਹੈ, ਕੋਈ ਜਿਹੋ ਜਿਹੀ ਰੇਟ ਹੈ ਜੀ ਉਹੋ ਜਿਹੀ ਆਪਣੀ ਚੀਜ਼ ਹੈ ਨਾ। ਲਓ ਜੀ, ਤੁਹਾਨੂੰ ਆਪਾਂ ਦਿਖਾਉਣੇ ਆ। ਲਓ ਜੀ, ਇਹ ਵਾਲੀਆਂ ਨਾ ਆਪਣੀਆਂ ਬੈੱਡ ਸ਼ੀਟ ਨੇਗੀਆਂ। ਇਹ ਇੱਕ ਡੱਬੇ 'ਚ, ਇੱਕ ਪੈਕਿੰਗ 'ਚ ਇੱਕੋ ਹੀ ਆ, ਦੋ ਬੈੱਡ ਸ਼ੀਟ ਨੇ ਆਪਣੀਆਂ। ਆਪਾਂ ਲੈਤੀਆਂ ਨੇ ਜੀ, ਮੰਗਵਾਈਆਂ ਨੇਗੀਆਂ। ਬਹੁਤ ਸੋਹਣੀ ਚੀਜ਼ ਆ ਇਹ, ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆਪਾਂ ਕਿਸ ਤਰ੍ਹਾਂ ਦੀਆਂ ਨੇਗੀਆਂ। ਆ ਲਓ ਜੀ, ਜਿਹੜੀ ਆਪਣੀ ਚਾਦਰ ਆ ਨਾ, ਆ ਤੁਸੀਂ ਪੜ੍ਹ ਸਕਦੇ ਹੋ, ਬੰਬੇ ਡਾਈਨਿੰਗ। ਇਹ ਆਪਣੀ ਕੰਪਨੀ ਦੀ brand ਦੀ ਚਾਦਰ ਆ। ਇਹਦਾ ਤੁਸੀਂ ਪ੍ਰਾਈਜ਼ ਵੀ ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਆਪਾਂ ਇਹਦਾ ਇੱਥੇ ਪ੍ਰਾਈਜ਼ ਸ਼ੋ ਕਰਦੇ ਆ। ਆਹ ਦੇਖੋ ਜੀ, ਆਹ ਦੇਖੋ, 2995, ਠੀਕ ਹੈ ਜੀ। ਲਓ ਜੀ, 2995 ਇਹਦਾ ਪ੍ਰਾਈਜ਼ ਆ ਆਪਣੀ ਬੈੱਡ ਸ਼ੀਟ ਦਾ। ਉਂਝ ਆਪਾਂ ਨੂੰ ਥੋੜ੍ਹੀ ਜਿਹੀ ਲੈਸ ਹੋ ਕੇ ਡਿਸਕਾਊਂਟ 'ਚ ਆਪਾਂ ਨੂੰ ਸਸਤੀ ਮਿਲ ਗਈ, ਤੇ ਨਹੀਂ ਤਾਂ ਇਹ 2900 ਬਾਜ਼ਾਰੋਂ ਆਪਾਂ ਲੈਣੀ ਹੈਗੀ ਹੈ ਤਾਂ ਇੰਨੇ ਦੀ ਹੈ। ਥੋੜ੍ਹੀ ਜਿਹੀ ਆਪਾਂ ਨੂੰ ਰੇਟ ਕਰਕੇ ਇਹ ਆਪਾਂ ਨੂੰ 1100-1200 ਦੀ ਇੱਕ ਚਾਦਰ ਪੈ ਗਈ, ਦੋ ਆਪਾਂ ਨੂੰ ਪੈ ਗਈਆਂ 2400 ਦੀਆਂ। ਠੀਕ ਹੈ ਜੀ, ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਉਣੇ ਆ। ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਕੁਆਲਿਟੀ ਆ। ਕਿ ਉਂਝ ਤਾਂ ਹਰ ਇੱਕ ਚੀਜ਼ 'ਚ ਜਿਹੜੀਆਂ ਭੈਣਾਂ ਲੈਂਦੀਆਂ ਨੇ brand ਦੀਆਂ, ਕੰਪਨੀ ਦਾ ਪਤਾ ਗਾ, ਉਹਨਾਂ ਨੂੰ ਤਾਂ ਵੈਸੇ ਵਧੀਆ ਠੀਕ ਲੱਗੂਗੀ। ਜਿਹੜੀਆਂ ਹੁਣ ਆਪਾਂ ਬਾਜ਼ਾਰੋਂ ਆਮ ਵੀ ਫਿਰਦਿਆਂ ਤੋਂ ਲੈ ਲੈਂਦੇ ਹੈਗੇ, ਕਹਿੰਦੇ ਨੇ 500 ਦੀਆਂ ਚਾਰ ਚਾਦਰਾਂ ਜੀ, 250 ਦੀ ਚਾਦਰ, 200 ਦੀ ਚਾਦਰ, 300 ਦੀ ਚਾਦਰ ਤਾਂ ਆਮ ਹੀ ਵੀ ਮਿਲੀ ਜਾਂਦੀ ਦੁਕਾਨ ਤੋਂ ਆਪਾਂ ਨੂੰ। ਜਿਹੜੀਆਂ ਇਹ ਚਾਦਰਾਂ ਹੁੰਦੀਆਂ ਨੇ ਨਾ, ਨਾ ਰੰਗ ਫੇਡ ਹੋਵੇ ਜੀ। ਬਾਕੀ ਦੇਖਣ 'ਚ ਊਂ ਵੀ ਕੱਪੜਾ ਬਹੁਤ ਵਧੀਆ ਕੱਪੜਾ ਜੀ, ਇਹ ਬਹੁਤ ਸੌਫਟ ਹੈਗਾ, ਫਲਾਵਰ ਬਹੁਤ ਸੋਹਣਾ ਡਿਜ਼ਾਈਨ ਆ ਇਹਨਾਂ ਦਾ ਜੀ। ਐ ਨਹੀਂ ਕਿ ਵੀ ਰੰਗ ਵੀ ਉੱਡ ਹੋ ਜਾਣਗੇ ਜਾਂ ਪਤਲੀ ਹੈ, ਧੋ ਕੇ ਆਪਣੀ ਹੋ ਜੂਗੀ। ਨਹੀਂ, ਚਾਦਰ ਬਹੁਤ ਵਧੀਆ, ਪੂਰੀ ਸ਼ਾਈਨਿੰਗ ਵਾਲੀ ਆ, ਵਧੀਆ, ਐਵੇਂ ਆਈ ਨਹੀਂ ਹੈਗਾ, ਐਂ ਲੱਗਦੀ ਜਿਵੇਂ ਸੁਨੀਲ ਦੀ ਹੁੰਦੀ। ਉਹ ਹੈਗੀ ਆਪਣੀ ਕਾਟਨ ਦੀ ਬੈੱਡ ਸ਼ੀਟ ਹੈ ਜੀ ਇਹ, ਦੂਸਰੀ ਗਰਮ ਨਹੀਂ ਹੈਗੀ, ਕਾਟਨ ਦੀ ਹੈ ਜੀ। ਚੀਜ਼ ਵੈਸੇ ਬਹੁਤ ਵਧੀਆ ਇਹ। ਤੁਹਾਨੂੰ ਮੈਂ ਦਿਖਾਉਣੀ ਆ ਖੋਲ੍ਹ ਕੇ ਵੀ ਕੈਸੀ ਹੈ ਇਹ। ਇਹਦੀ ਨਾ ਪੈਕਿੰਗ ਦੇਖੋ, ਕਿੰਨੀ ਸੋਹਣੀ ਪੈਕਿੰਗ ਕਰੀ ਹੋਈ, ਇੱਕ ਚਾਦਰ ਆਈ ਇਹ। ਆਹ ਦੇਖ ਸਕਦੇ ਹੋ ਤੁਸੀਂ। ਇਹ ਨੇ ਆਪਣੇ ਪਿੱਲੋ ਕਵਰ, ਤੁਹਾਨੂੰ ਆਪਾਂ ਪਿੱਲੋ ਕਵਰ ਕੱਢ ਕੇ ਦਿਖਾਉਂਦੇ ਹਾਂ ਤੁਹਾਨੂੰ।
ਆਹ ਦੇਖੋ, ਦੇਖ ਸਕਦੇ ਹੋ ਕਿੰਨੀ ਸੋਹਣੀ ਚਾਦਰ ਹੈ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ। ਨਾਲੇ ਦੇਖੋ ਤੁਹਾਨੂੰ ਦਿਸਦੀ ਹੈਗੀ ਆਪਣਾ ਕਿੰਨੀ ਵਧੀਆ ਸੌਫਟ ਸੌਫਟ, ਨਾਲੇ ਇਹ ਕੱਪੜਾ ਦੇਖੋ ਕਿੰਨਾ ਵਧੀਆ ਇਹਦਾ, ਨਾਲੇ ਇਹ ਕਾਟਨ ਦੀ, ਨਾਲੇ ਦੇਖਣ ਨੂੰ ਬਹੁਤ ਵਧੀਆ ਲੱਗਦਾ ਸੀ। ਨੇੜੇ ਕਰਕੇ ਦਿਖਾਉਂਦੇ ਤੁਹਾਨੂੰ ਆਪਾਂ। ਦੇਖੋ ਜੀ, ਆਹ ਵਾਲਾ ਤੁਹਾਨੂੰ ਇੱਕ ਆਹ ਦਿਖਾਉਂਦੇ, ਇਹ ਵਾਲੀ ਆਪਾਂ ਚਾਦਰ ਲਿੱਤੀ ਸੀ, ਇਹ ਸੀਗੀ 300 ਦੀ। ਫਿਰ ਇਹਦਾ ਦੇਖੋ ਤੁਸੀਂ, ਇਹਦਾ ਤੇ ਇਹਦਾ ਜ਼ਮੀਨ ਅਸਮਾਨ ਦਾ ਫਰਕ ਆ। ਇਹ 300 ਦੀ, ਇਹ 1200 ਦੀ ਚਾਦਰ। ਦੇਖੋ ਜੀ ਤੁਸੀਂ, ਇਹਦਾ ਤੇ ਇਹਦਾ ਦੇਖੋ ਕਿੰਨਾ ਫਰਕ ਹੈਗਾ। ਤੇ ਜਿਹੋ ਜਿਹੇ ਆਪਣੇ ਰੇਟ ਆ ਜੀ, ਉਹੋ ਜਿਹੀ ਆਪਣੀ ਚੀਜ਼ ਆ। ਬਹੁਤ ਸੋਹਣੀ ਚੀਜ਼ ਹੈ ਜੀ ਇਹ, ਬਹੁਤ ਸੋਹਣੀ ਐਵੇਂ ਆਪਣੀ ਚਾਦਰ ਹੈ ਜੀ। ਇੱਕ ਤੁਹਾਨੂੰ ਆਪਾਂ ਦੂਸਰੀ ਖੋਲ੍ਹ ਕੇ ਦਿਖਾਉਣੀ ਆ, ਉਹਦੇ ਵੀ ਪਿੱਲੋ ਕਵਰ ਖੋਲ੍ਹਦੇ ਆਪਾਂ। ਇੱਕ ਵਾਲੀ ਆਪਣੀ ਇਹ ਸੀਗੀ, ਐਵੇਂ ਦੀ ਆਪਣੀ ਚਾਦਰ, ਆਪਾਂ ਕਵਰ ਦਿਖਾਉਂਦੇ ਹਾਂ। ਲਓ ਜੀ, ਇੱਕ ਵਾਲੀ ਆਪਣੀ ਇਹ ਚਾਦਰ, ਇਹ ਆਪਣੀ ਵਾਈਟ ਤੇ ਬਲੂ ਜੀ ਆ। ਜਿਹੜੀ ਬ੍ਰਾਂਡ ਦੇ ਵਿੱਚ ਦੇਖੋ, ਇਹ ਸਟੈਂਪ ਲੱਗੀ ਹੁੰਦੀ ਆ, ਆ ਦੇਖ ਸਕਦੇ ਹੋ ਤੁਸੀਂ। ਆ ਦੇਖੋ, ਦੇਖੋ ਚਾਦਰ, ਕਿਆ ਕਹਿਣੇ ਨੇ। ਕੁਆਲਿਟੀ ਦੀ ਚੀਜ਼ ਜਿਹੜੀਆਂ ਆਪਾਂ ਆਪਣੀਆਂ ਮੰਗਵਾਉਂਦੇ ਨੇ ਆਨਲਾਈਨ ਜਾਂ ਆਪਣੀ ਵਧੀਆ ਬ੍ਰਾਂਡ ਦੀ ਚੀਜ਼, ਉਹਨਾਂ ਨੂੰ ਤਾਂ ਇਹੀ ਪਸੰਦ ਆਊਗੀ। ਜਿਹੜੀ ਆਪਾਂ ਆਮ ਲੈਂਦੇ ਹਾਂ, ਆਪਾਂ ਨੂੰ ਫਿਰ ਕੁਛ ਆਪਣਾ ਦੇਖਣਾ ਪੈਂਦਾ ਸਾਰਾ ਕੁਛ ਨਾ। ਹਰ ਵਕਤ ਆਪਾਂ ਚੀਜ਼ ਬ੍ਰਾਂਡ ਦੀ ਵਿਛਾ ਸਕਦੇ, ਸਾਰੀ ਆਪਾਂ ਘਟੀਆ ਨਹੀਂ ਵਿਛਾਉਂਦੇ। ਕਈ ਵਾਰ ਆਪਾਂ ਚੱਲ ਆਉਂਦਾ ਵੀ ਚੱਲ ਆਪਾਂ ਲੈ ਕੇ ਰੱਖ ਲਈ, ਕੋਈ ਭੈਣ ਭਾਈ ਆਉਂਦਾ ਹੈ ਜਾਂ ਆਪਾਂ ਕਿਸੇ ਪ੍ਰੋਗਰਾਮ ਤੇ ਆਪਾਂ ਐਸੀ ਚਾਦਰ ਵੀ ਵਿਛਾਉਣੀ ਹੁੰਦੀ ਆ, ਕਿਤੇ ਆਪਾਂ ਨੂੰ ਹਲਕੀਆਂ ਘਰੇ ਵਿਛਾਉਣੀਆਂ ਪੈਂਦੀਆਂ ਨੇ, ਜਿਹਦੇ ਬੱਚੇ ਛੋਟੇ ਨੇ, ਉਹ ਚੱਲ ਹਲਕੀ ਚਾਦਰ ਨਾਲ ਵੀ ਸਰ ਜਾਂਦਾ। ਇਹ ਆਪਣੀਆਂ ਵਧੀਆ ਕੁਆਲਿਟੀ ਦੀ ਚੀਜ਼ ਹੈ। ਚਲੋ ਜੀ, ਇਹ ਸੀਗੀ ਆਪਣੀ ਅੱਜ ਵਾਲੀਆਂ ਚਾਦਰਾਂ। ਇਹ ਦੇਖੋ, ਦਿਖਾਉਣਾ ਤੁਹਾਨੂੰ ਪੈਕਿੰਗ ਕੀਤੀ, ਕਿੰਨੀ ਸੋਹਣੀ ਪੈਕਿੰਗ ਹੈ ਇਹਨਾਂ ਦੀ। ਆਹ ਦੇਖੋ, ਇਹ ਵਾਲੀ ਚਾਦਰ ਐਵੇਂ ਦੇ ਡਿਜ਼ਾਈਨ ਹੈ, ਇਹਦਾ ਤੁਹਾਨੂੰ ਦਿਖਾਇਆ ਆਪਾਂ ਨੇ ਪਿੱਲੋ ਕਵਰ ਕੱਢ ਕੇ। ਇਹ ਵਾਲੀ ਚਾਦਰ ਆਪਣੀ ਐਵੇਂ ਹੈ ਜੀ। ਰੇਟ ਤੁਹਾਨੂੰ ਆਪਾਂ ਦਿਖਾਇਆ ਜੀ 2995। ਕੁਆਲਿਟੀ ਤੁਸੀਂ ਪੜ੍ਹ ਸਕਦੇ ਹੋ, ਕੰਪਨੀ ਦੀ ਚੀਜ਼ ਆਪਣੀ। ਲਓ ਜੀ, ਇਹ ਵਾਲੀਆਂ ਸੀਗੀਆਂ ਜੀ ਆਪਣੀਆਂ ਚਾਦਰਾਂ। ਹੁਣ ਆਪਾਂ ਵਿਛਾਵਾਂਗੇ ਇਹਨਾਂ ਨੂੰ ਦੀਵਾਲੀ ਵੇਲੇ, ਘਰ ਸਫਾਈ ਕਰਕੇ, ਸਾਫ ਸਫਾਈ ਆ, ਫਿਰ ਆਪਾਂ ਦੀਵਾਲੀ ਵੇਲੇ ਇਹਨਾਂ ਨੂੰ ਵਿਛਾਵਾਂਗੇ ਜੀ। ਤੇ ਹੁਣ ਚੀਜ਼ਾਂ ਬਹੁਤ ਆਉਣਗੀਆਂ ਆਪਣੇ ਦੀਵਾਲੀ ਵੇਲੇ, ਰਜਾਈਆਂ, ਕੰਬਲ। ਦੇਖੋ ਜੀ, ਹਰੇਕ ਚੀਜ਼, ਜਿਹੋ ਜਿਹੀ ਵੀ ਚੀਜ਼ ਆ, ਉਹੋ ਜਿਹੀ ਨਾ ਅਲੱਗ-ਅਲੱਗ ਕੁਆਲਿਟੀ ਹੁੰਦੀ ਆ। ਹੁਣ ਕੰਬਲ ਨੇਗੇ, ਕਹਿੰਦੇ ਦੁਕਾਨਾਂ ਤੇ 500 ਦਾ ਹੀ ਆ, 700 ਦਾ ਹੀ, 800 ਦਾ ਹੀ ਜਿਹੜਾ ਕੰਬਲ ਹੁੰਦਾ ਜੀ। ਤੁਹਾਨੂੰ ਆਪਾਂ ਕੰਬਲ ਵੀ ਦਿਖਾਵਾਂਗੇ ਸਰਦੀ 'ਚ, ਹੁਣ ਆਪਾਂ ਕਰ ਰੱਖੇ ਨੇ 1800 ਦਾ, 2000, 2200 ਦੇ ਆਪਣੇ ਐਵੇਂ ਕੰਬਲ ਨੇ ਜੀ, ਰਜਾਈਆਂ ਵੀ ਨੇ। ਜਿਹੀ ਜਿਹੀ ਚੀਜ਼ ਆਪਾਂ ਪੈਸੇ ਨੇ, ਕੁਆਲਿਟੀ ਨੇ, ਉਹ ਚੀਜ਼। ਤੇ ਇੱਕ ਰਜਾਈ ਲੈਤੀ ਸੀ, ਉਹ ਤਾਂ ਜੀ ਹੁਣ ਹੋ ਗਈ 2700-2800 ਦੀ, ਆਪਾਂ ਉਦੋਂ ਲੈਤੀ ਸੀ 1800 ਦੀ, 1000 ਰੁਪਏ ਰੇਟ ਵੱਧ ਗਿਆ ਉਹਦਾ।
ਤੁਹਾਨੂੰ ਦਿਖਾਵਾਂਗੇ ਆਪਾਂ, ਕੁਛ ਵੀ ਨਹੀਂ, ਉਹਨੂੰ 10 ਸਾਲ ਹੋ ਗਏ ਆਪਾਂ ਵਰਤੀ ਜਾਂਦੇ ਹਾਂ। ਤੁਸੀਂ ਐਂ ਦੇਖ ਲਿਓ ਵੀ ਉਹਨੂੰ ਐਂ ਲੱਗਦਾ ਵੀ ਆਪਾਂ ਨੇ ਅੱਜ ਲੈਤੀ ਹੈ ਕੱਢ ਕੇ। ਜਿਹੜੀ ਵਧੀਆ ਚੀਜ਼ ਹੈ ਜੀ ਕੁਆਲਿਟੀ ਦੀ, ਉਹਦਾ ਕੋਈ ਵੀ ਫਰਕ ਨਹੀਂ ਪੈਂਦਾ ਹੈਗਾ ਵਧੀਆ ਚੀਜ਼ ਦਾ। ਜਿਹੜੀ ਆਪਾਂ ਥੋੜ੍ਹੀ ਸਸਤੀ, ਉਹਦੀ ਸ਼ਾਈਨਿੰਗ ਖਰਾਬ ਹੋ ਜਾਂਦੀ ਆ, ਲੂੰ ਜਿਹੇ ਆ ਗਏ, ਬੁਰਜ ਉੱਠ ਖੜ੍ਹਿਆ ਕਿਤੇ, ਕਿਵੇਂ ਜੇ ਕੱਪੜਾ ਜਾਂ ਕਿਵੇਂ ਹੋ ਗਿਆ। ਨਹੀਂ, ਜਿਹੜੀ ਵਧੀਆ ਚੀਜ਼ ਆ ਉਹਦਾ ਕੱਪੜਾ ਛੇਤੀ ਛੇਤੀ ਨਹੀਂ ਖਰਾਬ ਹੁੰਦਾ। ਜੇ ਆਪਾਂ ਕੁਛ ਆਪਣੀ ਸਾਂਭ ਸੰਭਾਲ ਹੋ ਜਾਂਦੀ, ਕੁਛ ਆਪਣਾ ਵੀ ਐਂ ਦਾ ਚੀਜ਼ ਵਧੀਆ ਹੈਗੀ। ਉਹ ਪਈਆਂ ਨੇ ਆਪਾਂ ਚਾਦਰਾਂ ਧਰਤੀ ਡਰੈਸਿੰਗ ਟੇਬਲ ਤੇ ਸਾਹਮਣੇ। ਹੁਣ ਆਪਾਂ ਇਹਨਾਂ ਨੂੰ ਵਿਛਾਵਾਂਗੇ ਜੀ, ਆਪਾਂ ਦੀਵਾਲੀ ਵੇਲੇ ਵਰਤਾਂਗੇ। ਆਪਾਂ ਸਾਫ ਸਾਫ ਸਫਾਈਆ ਕਰਕੇ ਇਸ ਤਰ੍ਹਾਂ ਆਪਾਂ ਰੱਖਾਂਗੇ ਜੀ ਇਹਨਾਂ ਨੂੰ ਮਹੀਨਾ ਡੇਢ ਮਹੀਨਾ। ਬਸ ਦੀਵਾਲੀ ਵੀ ਆਉਂਦੀ ਜਾਂਦੀ, ਹੁਣ ਤਿਉਹਾਰ ਆਉਂਦੇ ਨੇਗੇ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਹੋਰ ਕੰਮ ਧੰਦੇ। ਸੀਗੀਆਂ ਜੀ ਆਪਣੇ ਚਾਦਰਾਂ, ਜਿਹੜੀਆਂ ਭੈਣਾਂ ਲੈਂਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ, ਰੇਟ ਬਾਰੇ ਜ਼ਰੂਰ ਦੱਸਿਓ, ਕੀ ਮਹਿੰਗਾ ਕੀ ਸਸਤਾ। ਤੁਹਾਨੂੰ ਆਪ ਹੀ ਪਤਾ ਇਸ ਗੱਲ ਬਾਰੇ, ਹੁਣ ਤਾਂ ਸਾਰਿਆਂ ਨੂੰ ਨੌਲੇਜ ਵਾਧੂ ਆ ਜੀ, ਕਹਿਣ ਦਾ ਫਾਇਦਾ ਹੀ ਨਹੀਂ ਕੁਛ ਵੀ ਗੱਲ ਦਾ, ਤੇ ਆਪਾਂ ਨੂੰ ਸਾਰਾ ਪਤਾ ਹੀ ਹੁੰਦਾ ਵੀ ਕੀ ਚੀਜ਼ ਕਿਹੜੇ ਭਾਅ ਵਿਕਦੀ, ਕਿਵੇਂ ਆਪਾਂ ਲੈਂਦੇ ਹਾਂ। ਚੀਜ਼ ਵੈਸੇ ਓਹਲਾ ਬਹੁਤ ਆ ਕੱਪੜੇ 'ਚ। ਗੱਲ ਕਰੋ ਜਿਹੜੀ ਕੁਆਲਿਟੀ ਦੀ ਚੀਜ਼ ਆ, ਉਹਨਾਂ ਦਾ ਫਿਕਸ ਰੇਟ ਹੁੰਦੇ ਨੇ ਕਿ ਕੋਈ ਡਿਸਕਾਊਂਟ ਆਪਾਂ ਨੂੰ ਕਰਕੇ ਲੈਸ ਹੋ ਕੇ ਮਿਲ ਜਾਂਦੇ ਨੇ, ਉਹ ਆਪਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ। ਜਿਹੜੀਆਂ ਦੂਜੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਤੁਸੀਂ ਐ ਲਾ ਲਓ 2000 ਮੰਗ ਲਿਆ, 1500 ਮੰਗ ਲਿਆ, ਉਹੀ 500 ਦੀ ਚੀਜ਼ ਮਿਲ ਗਈ, ਉਹ ਚੀਜ਼ ਨਹੀਂ ਹੈਗੀ। ਜਿਹੜੀਆਂ ਵਧੀਆ ਚੀਜ਼ਾਂ ਨੇ ਉਹਨਾਂ ਦਾ ਰੇਟ ਨਹੀਂ ਟੁੱਟਦਾ ਹੈਗਾ। ਜਿਹੜੀ ਸਸਤੀ ਚੀਜ਼ ਆ ਉਹਨਾਂ ਦਾ ਰੇਟ ਜ਼ਰੂਰ ਟੁੱਟ ਜੂਗਾ ਜੀ। ਆਪਾਂ ਜਦਾਈ ਕਰੋ ਚਾਹੇ ਨਾ ਕਰੋ, ਉਹਨਾਂ ਦਾ ਰੇਟ ਆਟੋਮੈਟਿਕ ਹੀ ਘੱਟ ਹੋ ਜਾਂਦਾ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।